ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ। ਸੋ ਡੇਰੇ ਬਿਆਸ ਵਿੱਚ ਹਜ਼ਾਰਾਂ ਲੱਖਾਂ ਸੰਗਤਾਂ ਰੋਜ਼ ਆਉਂਦੀਆਂ ਨੇ, ਜਾਂਦੀਆਂ ਨੇ, ਜੋ ਕਿ ਉਹਨਾਂ ਦਾ ਆਪਣੇ ਸਤਿਗੁਰ ਪ੍ਰਤੀ ਸ਼ਰਧਾ, ਪ੍ਰੇਮ, ਪਿਆਰ ਹੈ। ਤੇ ਸੰਗਤਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਬਾਬਾ ਜੀ ਕਿਤੇ ਬਾਹਰ ਗਏ ਹੁੰਦੇ ਨੇ ਟੂਰ 'ਤੇ, ਤਾਂ ਉਹਨਾਂ ਬਿਨਾਂ ਡੇਰਾ ਸੁੰਨਾ ਸੁੰਨਾ ਲੱਗਦਾ ਹੈ। ਬਾਬੇ ਨਾਲ ਹੀ ਡੇਰੇ ਵਿੱਚ ਰੌਣਕਾਂ ਹਨ। ਤੇ ਅੱਜ ਨਾਮਦਾਨ ਦੀਆਂ ਪਰਚੀਆਂ ਕੱਟੀਆਂ ਜਾਣੀਆਂ ਸਨ, ਤਾਂ ਦੂਰੋਂ ਦੂਰੋਂ ਸੰਗਤਾਂ ਡੇਰੇ ਵਿੱਚ ਆਈਆਂ। ਤੇ ਸ਼ਰਧਾਲੂਆਂ ਨੇ ਆਪਣੇ ਨਾਮਦਾਨ ਦੀਆਂ ਪਰਚੀਆਂ ਵੀ ਕਟਵਾਈਆਂ। ਬਾਬਾ ਜੀ ਅੱਜ ਸਤਸੰਗ ਵਿੱਚ ਨਹੀਂ ਸਨ, ਕਿਤੇ ਬਾਹਰ ਗਏ ਸਨ। ਤੇ ਸੰਗਤਾਂ ਨੇ ਕਿਹਾ ਕਿ ਬਾਬੇ ਬਿਨਾਂ ਤਾਂ ਡੇਰਾ ਵੀ ਸਾਨੂੰ ਸੁੰਨਾ ਲੱਗਦਾ ਹੈ। ਸੋ ਸੰਗਤਾਂ ਦਾ ਪਿਆਰ ਡੇਰੇ ਪ੍ਰਤੀ ਤੇ ਬਾਬੇ ਪ੍ਰਤੀ ਇੰਨਾ ਹੈ, ਜਿਸ ਦੀ ਮਿਸਾਲ ਸ਼ਬਦਾਂ ਵਿੱਚ ਜਾਂ ਵਿਆਖਿਆ ਨਹੀਂ ਹੋ ਸਕਦੀ। ਇੱਥੇ ਦੁਨੀਆ ਭਰ ਤੋਂ ਸੰਗਤਾਂ ਆਉਂਦੀਆਂ ਨੇ ਆਪਣੇ ਸਤਿਗੁਰ ਦੇ ਪਿਆਰ ਦੇ ਦਰਸ਼ਨ ਲਈ। ਅੱਜ ਕਈ ਸਟੇਟਾਂ ਦੀਆਂ ਨਾਮਦਾਨ ਦੀਆਂ ਪਰਚੀਆਂ ਕੱਟੀਆਂ ਜਾਣੀਆਂ ਸਨ, ਜਿਸ ਲਈ ਸੰਗਤਾਂ ਦੂਰੋਂ ਦੂਰੋਂ ਆਈਆਂ। ਡੇਰਾ ਬਿਆਸ ਸਾਰੀ ਦੁਨੀਆ ਵਿੱਚ ਆਪਣੇ ਆਪ ਵਿੱਚ ਇੱਕ ਮਿਸਾਲ ਹੈ, ਜਿੱਥੇ ਦੇਖੋ ਰਹਿਣ ਸਹਿਣ, ਸਫਾਈ ਦਾ ਇੰਨਾ ਪ੍ਰਬੰਧ ਹੈ ਕਿ ਸ਼ਬਦਾਂ ਵਿੱਚ ਉਹਨਾਂ ਦੀ ਵਿਆਖਿਆ ਨਹੀਂ ਹੋ ਸਕਦੀ।
ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ, ਕੋਈ ਹੋਰ, ਕੋਈ ਫਾਰਮੈਲਿਟੀ ਕਿਸੇ ਤਰ੍ਹਾਂ ਦੀ ਕੋਈ ਇੱਥੇ ਨਹੀਂ ਕਰਦਾ ਕਿ। ਪਾਰਕਿੰਗ ਲਈ ਹੁਣ ਵਧੀਆ ਇੰਤਜ਼ਾਮ ਕੀਤਾ ਗਿਆ ਹੈ। 307 ਨੰਬਰ ਪਾਰਕਿੰਗ ਗੇਟ ਨੰਬਰ 5 ਦੇ ਬਾਹਰ ਬਣਾਈ ਗਈ ਹੈ।